ਹੈਲੋ ਜੇ ਸੰਤਾਂ ਦੀ ਕਿਸਮਤ ਵਾਲੀਆਂ ਕਰਮਾਂ ਵਾਲੀਆਂ ਭਾਗਾ ਵਾਲੀਆਂ ਮੁਕੱਦਰ ਤੇਰਾ ਬੜਾ ਤੇਜ ਆ ਬਾਹਰਲੇ ਦੇਸਾਂ ਨੂੰ ਜਾਏਂਗੀ ਹਵਾਈ ਜਾ ਜਾਂਦੀ ਸੈਰ ਕਰਨਗੀ ਮਾਪਿਆਂ ਨੂੰ ਸੁੱਖ ਦੇਂਗੀ ਨੋਟਾਂ ਦਾ ਬਿਸਤਰਾ ਵਿਛਾ ਕੇ ਸਾਇਆ ਕਰਨਗੀ 5-500 ਦੇ ਨੋਟਾਂ ਦਾ ਲਵਾ ਦਈਏ ਸਹਰਾਣਾ ਤੈਨੂੰ ਇੱਕ ਵਚਨ ਕਰਕੇ ਜਾਣਾ ਬੋਲ ਵਚਨ ਕਰ ਦਈਏ ਗੁੱਸਾ ਤਾਂ ਨਹੀਂ ਕਰਨਗੀ ਹੋ ਹੈਲੋ ਤੁਸੀਂ ਕੌਣ ਬੋਲ ਰਹੇ ਹੋ ਬੁੱਲਾ ਕੀ ਜਾਣਾ ਮੈਂ ਕੌਣ ਓ ਜੋਗੀਆਂ ਫਕੀਰਾਂ ਦਾ ਕੋਈ ਨਾਂ ਨਹੀਂ ਹੁੰਦਾ ਚੇਲੀਏ ਨਾ ਮੈਂ ਪੰਡਤ ਨਾ ਮੈਂ ਕਾਜੀ ਪਤਾ ਨਹੀਂ ਰੱਬ ਕਿਹੜਿਆ ਰੰਗਾ ਵਿੱਚ ਰਾਜੀ ਬੰਦਾ ساری ਉਮਰ ਮੈਂ ਮੈਂ ਕਰਦਾ ਮਰ ਜਾਂਦਾ ਮੈਂ ਮੈਂ ਤਾਂ ਬੱਕਰੀਆਂ ਕਰਦੀਆਂ ਹੁੰਦੀਆਂ ਨੇ ਓ ਚੇਲੀਆਂ ਕੋਈ ਗੁਰਦਾ ਡੜਾ ਕੋਈ ਦੁੱਧਾ ਪੜਾ ਤੇਰਾ ਕਰਦੀਏ ਭਲਾ ਤੇਰੀ ਜੈਜਾਕਾਰ ਹੋ ਜਾਣੀਆਂ ਤੈਨੂੰ ਦੇ ਦਈਏ ਗਿੱਦੜ ਸਿੰਘੀ ਵਿੰਗ ਤਣਿੰਗੀ ਹੱਥ ਜੋੜੀ ਪ੍ਰੇਮ ਜੋੜੀ ਸੁਰਗ ਬੂਟੀ ਜਿਮਨੀ ਪੂਟੀ ਦੇ ਦਈਏ ਫਿਰ ਮੰਨੇਗੀ ਬਾਬਿਆਂ ਨੂੰ ਪਹਿਲਾਂ ਦੱਸੋ ਤੁਸੀਂ ਮੇਰਾ ਨੰਬਰ ਕਿੱਥੋਂ ਲਿਆ ਗੁੱਸਾ ਖਾਗੀ ਲੱਗਦੀਆਂ ਚੇਲੀਆਂ ਗੁੱਸਾ ਨਾ ਕਰ ਗੁੱਸੇ ਤੋਂ ਤੈਨੂੰ ਵੀ ਜੰਤਰ ਦੇ ਕੇ ਜਾਵਾਂਗੇ 21 ਸਿੱਧਾਂ ਦਾ ਲਾਲ ਖੰਮਣੀ ਨੂੰ ਸਾਢੇ 7 ਗੰਡਾਂ ਦੇ ਕੇ ਖੱਬੇ ਗੁੱਟਣਾ ਬੰਨ ਲਈ ਸਵਾ 11 ਰੁਪਏ ਦੇ ਚੌਲ ਤਿੰਨ ਵੀਰਵਾਰ ਕੀੜਿਆਂ ਦੇ ਭੌਣ ਨੂੰ ਖਵਾਉਣ ਦਾ ਕਰਦੀ ਹੈ ਪ੍ਰਬੰਧ ਤੇ ਤੈਨੂੰ ਗੁੱਸਾ ਆਉਣਾ ਹੋ ਜੇ ਬੰਦ ਫਿਰ ਮੰਨੇਗੀ ਬਾਬਿਆਂ ਨੂੰ ਇੱਕ ਹੋਰ ਤੈਨੂੰ ਰਾਜ ਦੀ ਗੱਲ ਦੱਸਦੀ ਹੈ ਤੇਰੇ ਮੇਦੇ 'ਚ ਗਰਮੀ ਆ ਕੁੜੀਏ ਅੰਬ ਦਾ ਚਾਰ ਲਾਲ ਮਿਰਚ ਤੇ ਤੱਤੀ ਚਾਹ ਤੋਂ ਕਰ ਪਰਹੇਜ਼ ਤੇ ਮਿੱਠਾ ਰੱਖ ਥੋੜਾ ਜਿਹਾ ਤੇਜ਼ ਤੇ ਤੇਰਾ ਮੇਦਾ ਸਰਕਾਰੀ ਖਜ਼ਾਨੇ ਵਾਂਗੂ ਖਾਲੀ ਨਾ ਹੋ ਗਿਆ ਮੈਨੂੰ ਫਕੀਰ ਨਾ ਕਹੀਂ ਤਾਂ ਨੋ ਕਿਵੇਂ ਪਤਾ ਮੇਰੇ ਮੇਤੇ ਚ ਗਰਮੀ ਆ ਬੱਚਾ ਬਾਬੇ ਸਭ ਜਾਣੀ ਜਾਣ ਨੇ ਉਪਰੋਂ ਕਾਸ਼ਬਣੀ ਹੋ ਜਾਂਦੀ ਆ ਕਿਸਮਤ ਵਾਲੀਆਂ ਭਾਗਾ ਵਾਲੀਆਂ ਬਾਬਿਆਂ ਨੇ ਤੋੜਿਆ ਮੌਨ ਤੇ ਤੈਨੂੰ ਲਾ ਲਿਆ ਫੋਨ ਮੰਗ ਲੈ ਜੋ ਮੰਗਣਾ ਬੱਚਾ ਤੈਨੂੰ ਦੇ ਦਈਏ ਹੁਸਨ ਬੂਟੀ ਦਾ ਚੂਰਨ ਤੜਕੇ ਉੱਠ ਕੇ ਨਿਰਨੇ ਕਾਲਜੇ ਸਜਰੇ ਪਾਣੀ ਨਾਲ ਇੱਕ ਚਮਚਾ ਲੈ ਲਿੰ 11 ਦਿਨਾਂ ਚ ਤੇਰਾ ਰੰਗ ਛਿੱਲੇ ਹੋਏ ਟਮਾਟਰ ਵਰਗਾ ਨਿਕਲੇ ਹੋਊਗਾ ਮੰਨੇਗੀ ਬਾਬਿਆਂ ਨੂੰ ਚਲੋ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲੈਂਨੀ ਆ ਮੈਂ ਬਾਹਰਲੇ ਮੁਲਕ ਜਾਣਾ ਚਾਹੁੰਨੀ ਆ ਤੁਸੀਂ ਉਹਦੇ ਲਈ ਕੁਝ ਕਰ ਸਕਦੇ ਹੋ ਉਹਦਾ ਵੀ ਕਰ ਦਿਆਂਗੇ ਲਾਜ ਸੁਖ ਲੱਗੂਗੀ 550 ਰੁਪਇਆ ਇੱਕ ਦਾਰੂ ਦੀ ਬੋਤਲ ਤੇ ਕਾਲੇ ਰੰਗ ਦੀ ਮੁਰਗੀ ਤੇਰਾ ਬਾਹਰਲਾ ਕੰਮ ਵੀ ਕਰਾ ਦੇਾਂਗੇ ਫਤਿਹ 18 ਕਿਸਮ ਦੇ ਸੱਪਾਂ ਦੇ ਸਿਰ ਦੀ ਹੱਡੀ ਭੋਰ ਕੇ ਬਣਾਇਆ ਹੋਇਆ ਸੁਰਮਾ ਦੇਵਾਂਗੇ ਹਰੇਕ ਮੰਗਲਵਾਰ ਤੇ ਵੀਰਵਾਰ ਨੂੰ ਸੱਜੀ ਅੱਖ 'ਚ ਪਾ ਸਵਾ ਦੋ ਸੁਣਾਈਆਂ ਤੇਰਾ ਵੀਜ਼ਾ ਰੋਕਣ ਵਾਲੇ ਗ੍ਰਹਿ ਨੂੰ ਪਾ ਲਈਏ ਨੱਥ ਤੇ ਪੂਰੇ 2 ਮਹੀਨੇ 21 ਦਿਨਾਂ ਬਾਅਦ ਤੇਰਾ ਪਵਾ ਦਈਏ ਜਹਾਜ਼ ਦੀ ਬਾਰੀ ਨੂੰ ਹੱਥ ਫਿਰ ਮੰਨੇਗੀ ਬਾਬਿਆਂ ਨੂੰ ਚਲੋ ਮੰਤਾ ਮੈਂ ਜਾਉਂਗੀ ਪਰ ਉਹਦੇ ਲਈ ਮੈਨੂੰ ਕਰਨਾ ਕੀ ਪਊਗਾ 550 ਰੁਪਏ ਦੀ ਸੁੱਖ ਲੱਗੂਗੀ ਅੱਜ ਤੋਂ 2 ਮਹੀਨੇ 22 ਦਿਨਾਂ ਬਾਅਦ ਟ੍ਰਾਂਟੋ ਬੈਠੀ ਯਾਦ ਕਰਾਂਗੀ ਬਾਬਿਆਂ ਨੂੰ ਪਰ ਬਾਬਾ ਜੀ ਮੈਨੂੰ ਗੱਲ ਦੱਸੋ ਮੈਂ ਤੁਹਾਨੂੰ ਹੁਣੇ ਪੈਸੇ ਕਿਵੇਂ ਦੇ ਸਕਦੀ ਆ ਕੋਈ ਨਾ ਚੇਲੀਏ ਦਾ ਵੀ ਕਰ ਲਾਂਗੇ ਪ੍ਰਬੰਧ ਬਾਬਿਆਂ ਦੇ ਮੋਬਾਈਲ ਫੋਨ 'ਚ ਬੈਲੈਂਸ ਪਵਾ ਦੇ ਨਾਲੇ ਬਾਬਿਆਂ ਦੀ ਰਿੰਗਟੋਨ ਚੱਲ ਪੂ ਨਾਲੇ 4 ਪੈਸੇ ਬਾਬਿਆਂ ਦੇ ਬੈਲੈਂਸ ਹੋ ਜਾਣਗੇ ਬਾਬਿਆਂ ਦੀ ਹੋ ਜਾਣੀਆਂ ਬਹਿ ਜਾ ਵਾ ਜਾ ਤੇਰੀ ਹੋ ਜਾਣੀਆਂ ਜਾ ਜਾ ਕਾ ਪੈਸੇ ਦਾ ਮਾਰ ਨਹੀਂ ਕਰੀਦਾ ਕੁੜੀ ਅੱਜ ਤੇਰੇ ਕੋਲੇ ਕੱਲ ਨੂੰ ਮੇਰੇ ਕੋਲੇ ਨਾਲੇ ਬਾਬੇ ਨਾਨਕ ਨੇ ਵੀ ਕਹਿਤਾ ਖਾ ਬੋ ਖਰਚੋ ਰਲ ਮਿਲ ਭਾਈ ਤੋਟ ਨਾ ਆਵੇ ਵੱਧੋ ਜਾਈ ਚਲੋ ਠੀਕ ਹੈ ਇੱਕ ਗੱਲ ਹੋਰ ਮੈਂ ਨਾ ਲਵ ਮੈਂ ਅੱਜ ਕਰਾਉਣਾ ਚਾਹੁੰਦੀ ਆ ਉਹਦੇ ਲਈ ਤੁਸੀਂ ਕੁਝ ਕਰ ਸਕਦੇ ਹੋ ਸਵਾ 1100 ਰੁਪਇਆ ਤੇ ਲਾਲ ਚੁੰਨੀ ਕਰਦੇ ਬਾਬਿਆਂ ਨੂੰ ਦਾਨ ਇਹਦਾ ਵੀ ਕੱਢ ਲਾਂਗੇ ਹੱਲ ਬਣ ਜੂ ਤੇਰੀ ਗੱਲ ਤੈਨੂੰ ਦੇ ਦਈਏ ਪ੍ਰੇਮ ਬੂਟੀ 16 ਕਿਸਮ ਦੀਆਂ ਸੱਪਣੀਆਂ ਦੀਆਂ ਜੀਭਾਂ ਨੂੰ ਕੇਸਰ ਤੇ ਸੰਧੂਰ ਚ ਰਗੜ ਕੇ ਬਣਾਇਆ ਹੋਇਆ ਚੂਰਨ ਦੇਵਾਂਗੇ ਸਵਾ ਮਹੀਨਾ ਸਰਾਂਨੇ ਦੇ ਸੱਜੇ ਪਾਸੇ ਰੱਖ ਕੇ ਸੌਂ ਜਾ ਕਰੀ ਪ੍ਰੇਮ ਬੂਟੀ ਦਾ ਇੱਕ ਪੱਤਾ ਬਾਲ ਬੌਂਦੀ ਬੌਂਦੀ ਸਿਰ ਤੋਂ ਵਾਰ ਕੇ ਅੱਗ 'ਚ ਸਾੜਦੀ ਤੇਰੇ ਵਿਰੋਧੀਆਂ ਦੇ ਮੂੰਹ ਹੋ ਜਾਣਗੇ ਬੰਦ ਤੇ ਤੇਰੀ ਲਵ ਮੈਰਿਜ ਦਾ ਹੋਜੂ ਪ੍ਰਬੰਧ ਪੂਰੇ 51 ਦਿਨਾਂ ਬਾਅਦ ਪਾ ਕੇ ਚੂੜਾ ਮਹਿੰਗਾ 12 ਕਿਲੋ ਦਾ ਲਹਿੰਗਾ ਮੈਰਿਜ ਪੈਸ ਦੀ ਸ਼ਗਨ ਵਾਲੀ ਕੁਰਸੀ ਤੇ ਬ अच्छा बाबा जी बाबा जी मेरी पढ़ाई बारे भी कुछ दसो ए काम भी तेरा हो जाऊं चेलीए तैनू देवांगे विद्या बूटी ਦੇ 101 ਪੱਤੇ ਕਿਤਾਬ ਦੇ ਹਰੇਕ 21 ਪੰਨਿਆਂ ਬਾਅਦ ਇੱਕ ਇੱਕ ਪੱਤਾ ਮੋਬਾਈਲ ਫੋਨ ਤੋਂ 7 ਵਾਰੀ ਵਾਰ ਕੇ ਕਿਤਾਬ ਚ ਰੱਖ ਲਈ विद्या देवी तेरा ਫੜੂਗੀ ਹੈਂਡ ਹਾਈਲਾਈਟ ਚ ਦਵਾ ਦिए 7.7 ਪੁਆਇੰਟ विद्या बूटी ਦੇ 7 ਪੱਤੇ ਨੂੰ ਕੱਚੀ ਲੱਸੀ ਚ ਘੋਲ ਕੇ ਪੀ ਜਾ ਘਰੇ ਆਊਗਾ ਪੀ ਜਾ ਪੂਰੇ 4 ਮਹੀਨੇ 11 ਦਿਨਾਂ ਬਾਅਦ ਆਸਟ੍ਰੇਲੀਆ ਤੋਂ ਫੋਨ ਕਰੇਗੀ ਬਾਬਿਆਂ ਨੂੰ ਬਾਬਾ ਜੀ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰੂੰਗੀ ਮੈਂ ਤਾਂ ਤੰਨ ਹੋ ਗਈ ਤੰਨ ਮੈਂ ਤਾਂ ਹੁਣੇ ਹੀ ਪੈਸੇ ਪਵਾ ਦਿੰਨੀ ਆ ਜਾ ਸੰਤਾਂ ਦੀ ਜਉਂਦੀ ਰਾ ਚੇਲੀਏ ਜੈ ਜੈ ਸ਼ਨੀ ਦੇਵ ਬਾਬਿਆਂ ਦਾ ਨੰਬਰ ਕਰ ਲਾ ਸੇਵ ਤੇਰੀਆਂ ਹੋਰ ਵੀ ਸੇਲੀਆਂ ਹੋਣਗੀਆਂ ਦੁੱਖਾਂ ਦੀਆਂ ਮਾਰੀਆਂ ਉਹਨਾਂ ਨੂੰ ਕਰਾ ਕੇ ਤਿਆਰੀਆਂ ਖੁੱਲਾ ਟਾਈਮ ਕੱਢ ਕੇ ਬਸ ਵੀਰਵਾਰ ਦਾ ਦਿਨ ਛੱਡ ਕੇ ਜਦੋਂ ਮਰਜ਼ੀ ਕਰਾ ਦਈਏ ਗੱਲ ਤੇ ਕੱਢ ਦਾਂਗੇ ਉਹਨਾਂ ਦੇ ਦੁੱਖਾਂ ਦਾ ਵੀ ਹੱਲ ਬੋਲ ਜੈ ਸੰਤਾਂ ਦੀ ਜੈ ਸੰਤਾਂ ਦੀ ਉਹ ਉੱਚੀ ਬੋਲ ਜੈ ਸੰਤਾਂ ਦੀ ਜੈ ਸੰਤਾਂ ਦੀ ਮੰਨ ਗਈ ਨਾ ਬਾਬਿਆਂ ਨੂੰ ਮੰਨ ਗਈ ਬਾਬਾ ਜੀ ਮੰਨ ਗਈ